ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਮੀਜ਼ ਦੀ ਫੁੱਲ ਸਟਿਚਿੰਗ ਦਿਖਾਵਾਂਗੇ ਵੀ ਕਿੱਦਾਂ ਆਪਾਂ ਆਪਣੀ ਕਮੀਜ਼ ਦੀ ਸਿਲਾਈ ਕਰਦੇ ਹਾਂ ਕਰਨੀ ਆ, ਕਿੱਦਾਂ ਆਪਾਂ ਗਲੇ ਦਾ ਜਾਂ ਬਾਹਾਂ ਦਾ ਤੇ ਘੇਰੇ ਦਾ ਡਿਜ਼ਾਈਨ ਬਣਾਉਣਾ। ਆ ਦੇਖੋ ਜੀ, ਆ ਆਪਾਂ ਕੱਪੜਾ ਲਿਆ ਗਾ, ਇਹਦੇ ਉੱਪਰ ਆਪਾਂ ਪੇਪਰ ਪੇਸਟਿੰਗ ਪੇਸਟ ਕੀਤੀ ਹੈਗੀ। ਆਪਾਂ ਹੁਣ ਤੁਹਾਨੂੰ ਮਿਣ ਕੇ ਦਿਖਾਉਣੇ ਆ ਵੀ ਇਹ ਆਪਣੇ ਕੱਪੜੇ ਦੀ ਲੈਂਥ ਤੇ ਚੌੜਾਈ ਕਿੰਨੀ ਹੈਗੀ। ਨੌ ਇੰਚ ਦੇਖੋ ਜੀ ਇਹਦੀ ਚੌੜਾਈ ਹੈਗੀ, ਲੰਬਾਈ ਹੈਗੀ ਇਹਦੀ ਗਿਆਰਾਂ ਇੰਚ। ਇੰਨਾ ਆਪਾਂ ਕੱਪੜੇ ਦੀ ਕਟਿੰਗ ਕਰਕੇ ਪੇਪਰ ਪੇਸਟਿੰਗ ਦੇ ਉੱਪਰ ਆਪਾਂ ਪੇਸਟ ਕਰ ਲਿਆ, ਉਹਨੂੰ ਇੱਕ ਸਾਈਡ ਤੇ ਕਰ ਦੇਣਾ ਜੀ। ਹੁਣ ਆਪਾਂ ਇੱਕ ਹੋਰ ਪੀਸ ਲਿਆ ਪੇਪਰ ਪੇਸਟਿੰਗ ਦਾ, ਦੇਖੋ ਇਸ ਤਰ੍ਹਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਸੱਤ ਸਾਢੇ ਛੇ ਇੰਚ ਲਿਆ ਆਪਾਂ ਨੀਚੇ ਨੂੰ ਤੇ ਦੋ ਇੰਚ ਲਈ ਹੈ ਜੀ ਆਪਾਂ ਚੌੜਾਈ। ਆਪਾਂ ਨੈਕ ਦੀ ਕਟਿੰਗ ਕਰ ਰਹੇ ਹਾਂ, ਉੱਪਰੋਂ ਵੀ ਦੋ ਇੰਚ ਤੇ ਨੀਚੇ ਤੋਂ ਵੀ ਦੋ ਇੰਚ। ਤੇ ਉਸ ਤੋਂ ਬਾਅਦ ਜੀ ਸਕੇਲ ਦੇ ਨਾਲ ਆਪਾਂ ਇੱਦਾਂ ਬਣਾ ਲਿਆ। ਆਪਾਂ ਦੇਖੋ ਜੀ ਚੌਰਸ ਨੈਕ ਦੀ ਕਟਿੰਗ ਕੀਤੀ ਹੈਗੀ, ਸ਼ੇਪ ਬਣਾਈ ਹੈਗੀ। ਹੁਣ ਆਪਾਂ ਇਸ ਦੀ ਕਰ ਲੈਣੀ ਆ ਕਟਿੰਗ। ਕਟਿੰਗ ਕਰਕੇ ਆਪਾਂ ਪੇਸਟ ਕਰਕੇ ਤੁਹਾਨੂੰ ਦਿਖਾਵਾਂਗੇ। ਆ ਦੇਖੋ ਜੀ ਆਪਾਂ ਕਟਿੰਗ ਕਰਕੇ ਆ ਪੇਸਟ ਕਰ ਲਿਆ। ਆ ਦੇਖੋ ਜੀ ਇਸ ਤਰ੍ਹਾਂ ਕੱਪੜੇ ਤੇ ਤੁਸੀਂ ਚਾਹੋ ਤਾਂ ਵਾਈਟ ਕੱਪੜਾ ਵੀ ਯੂਜ਼ ਕਰ ਸਕਦੇ ਹੋ। ਜਿੱਦਾਂ ਇਹ ਕੁੜਤੀ ਦੇ ਨਾਲ ਵਾਈਟ ਸਲਵਾਰ ਆ ਹੋਵੇ ਤਾਂ ਤੁਸੀਂ ਵਾਈਟ ਕੱਪੜਾ ਵੀ ਇਸਤੇਮਾਲ ਕਰ ਸਕਦੇ ਹੋਗੇ। ਹੁਣ ਆਪਾਂ ਜੀ ਜਿਹੜਾ ਪਹਿਲਾਂ ਕੱਪੜੇ ਤੇ ਪੇਪਰ ਪੇਸਟਿੰਗ ਪੇਸਟ ਕੀਤੀ ਸੀ, ਉਹਦੇ ਉੱਪਰ ਆਪਾਂ ਇਸ ਤਰ੍ਹਾਂ ਲੈਸ ਲਗਾ ਲੈਣੀ ਆ ਉੱਪਰ ਧਰ ਕੇ ਕੱਪੜੇ ਦੇ। ਇਸ ਤਰ੍ਹਾਂ ਜੀ ਆਪਾਂ ਜਿਗ ਜੈਗ ਲੈਸ ਯੂਜ਼ ਕੀਤੀ ਹੈਗੀ। ਤੁਸੀਂ ਆਪਣੀ ਮਰਜ਼ੀ ਮੁਤਾਬਕ ਕੋਈ ਵੀ ਡਿਜ਼ਾਈਨ ਯੂਜ਼ ਕਰ ਸਕਦੇ ਹੋਗੇ। ਕੋਰਨਰ ਤੋਂ ਆਪਾਂ ਜੀ ਬਹੁਤ ਧਿਆਨ ਨਾਲ ਸਿਲਾਈ ਮੋੜਨੀ ਹੁੰਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਹੌਲੀ ਹੌਲੀ ਸਿਲਾਈ ਲਗਾ ਲੈਣੀ ਆ। ਜਿੱਥੇ ਆਪਾਂ ਮੋੜਨੀ ਆ, ਆਪਣਾ ਕਿਨਾਰਾ ਆਉਂਦਾ, ਕੋਰਨਰ ਆਉਂਦਾ, ਉੱਥੇ ਆਪਾਂ ਸੂਈ ਅੰਦਰ ਰੱਖਣੀ ਹੈਗੀ। ਸੂਈ ਅੰਦਰ ਰੱਖ ਕੇ ਬਹੁਤ ਹੀ ਧਿਆਨ ਦੇ ਨਾਲ ਆਪਾਂ ਉੱਥੋਂ ਲੈਸ ਨੂੰ ਇੱਧਰ ਨੂੰ ਮੋੜਨਾ ਗਾ। ਆ ਦੇਖੋ ਜੀ ਆਪਾਂ ਲੈਸ ਲਗਾ ਲਈ। ਲੈਸ ਲਗਾਉਣ ਤੋਂ ਬਾਅਦ ਐਕਸਟਰਾ ਲੈਸ ਤੇ ਧਾਗੇ ਦੀ ਕਰ ਦੇਣੀ ਹੈ ਜੀ ਆਪਾਂ ਕਟਿੰਗ। ਹੁਣ ਆਪਾਂ ਲਵਾਂਗੇ ਜੀ ਕਮੀਜ਼। ਦੇਖੋ ਜੀ ਆਪਣੇ ਆ ਸੈਂਟਰ 'ਚ ਆਪਣੀ ਕਰੀਜ਼ ਬਣਾਈ ਹੋਈ ਹੈਗੀ, ਇੱਧਰਲੇ ਪਾਸੇ ਨਹੀਂ ਧਰਨੀ ਹੈਗੀ ਜੀ ਆਪਾਂ। ਦੇਖੋ ਇਸ ਜੇ ਆਪਾਂ ਸਿੱਧਾ ਗਲਾ ਬਣਾਉਣਾ ਤਾਂ ਆਪਾਂ ਇੱਧਰਲੇ ਪਾਸੇ ਧਰ ਕੇ ਬਣਾਉਣਾ। ਆਪਾਂ ਜੀ ਡਿਜ਼ਾਈਨ ਆਪਣੇ ਸਿੱਧੇ ਪਾਸੇ ਲੈ ਕੇ ਜਾਣਾ, ਆਪਣੇ ਫਰੰਟ ਵਾਲੇ ਪਾਸੇ। ਇਸ ਕਰਕੇ ਜੀ ਆਪਾਂ ਇਹਨੂੰ ਫਰੰਟ ਵਾਲੇ ਪਾਸੇ ਸਿੱਧੇ ਪਾਸੇ ਧਰ ਕੇ ਹੀ ਉੱਪਰ ਸਿਲਾਈ ਲਗਾਉਣੀ ਹੈ ਇਸ ਤਰ੍ਹਾਂ। ਪਹਿਲਾਂ ਆਪਾਂ ਉੱਪਰ ਸਿੱਧੀ ਸਿਲਾਈ ਲਗਾ ਲੈਣੀ ਆ। ਉੱਪਰ ਸਿੱਧੀ ਸਿਲਾਈ ਲਗਾਉਣ ਦੇ ਨਾਲ ਕੀ ਹੋਊ ਜੀ, ਜਿਹੜਾ ਆਪਣਾ ਗਲਾ ਬਣੂਗਾ ਉਹ ਉੱਪਰ ਆਪਾਂ ਜਿਹੜਾ ਇਹ ਪੈਚ ਆਪਾਂ ਅਟੈਚ ਕਰਨਾ, ਇਹ ਹਿੱਲੂਗਾ ਨਹੀਂ। ਹੁਣ ਆਪਾਂ ਜਿੱਥੇ ਸਿਲਾਈ ਲਗਾਈ ਸੀ ਉਹਨੂੰ ਵਿੱਚ ਨੂੰ ਫੋਲਡ ਕਰ ਲੈਣਾ ਇਸ ਤਰ੍ਹਾਂ ਜੀ। ਦੇਖੋ, ਬਹੁਤ ਹੀ ਸਫਾਈ ਦੇ ਨਾਲ ਆਪਣੀ ਲੈਸ ਬਾਹਰ ਦਿਖ ਰਹੀ ਹੈ। ਦੇਖੋ, ਜਿੱਥੇ ਜਿੱਥੇ ਆਪਾਂ ਸਿਲਾਈ ਲਗਾਈ ਸੀ ਉੱਥੇ ਆਪਣੇ ਆਪ ਹੀ ਜੀ ਅੰਦਰ ਨੂੰ ਇਹਨੇ ਫੋਲਡ ਹੋ ਜਾਣਾਗਾ। ਜਦੋਂ ਸਿਲਾਈ ਲਗਾਉਣੀ ਉਦੋਂ ਇੰਨਾ ਕੁ ਜ਼ਰੂਰ ਧਿਆਨ ਰੱਖਣਾ ਕਿ ਆਪਾਂ ਸਿਲਾਈ ਲੈਸ ਦੇ ਓਨੇ ਹਿੱਸੇ 'ਤੇ ਹੀ ਲਗਾਉਣੀ ਹੈ ਜਿੰਨੀ ਆਪਾਂ ਬਾਹਰ ਦਿਖਾਉਣੀ ਆ। ਆਹ ਦੇਖੋ ਜੀ, ਇੱਦਾਂ ਫੋਲਡ ਕਰੀ ਜਾਣਾ ਅਤੇ ਜਿਹੜਾ ਪੈਚ ਬਣਾਇਆ ਆਪਾਂ ਇਹਦੇ ਉੱਪਰ ਸਿਲਾਈ ਲਗਾਈ ਜਾਣੀ ਹੈ ਇਸ ਤਰ੍ਹਾਂ, ਇਹ ਆਪਣਾ ਅਟੈਚ ਹੋ ਜਾਊਗਾ ਆਪਣੀ ਕੁੜਤੀ ਦੇ ਨਾਲ। ਆਹ ਲਓ ਜੀ, ਇਸ ਤਰ੍ਹਾਂ ਲਗਾ ਲੈਣੀ ਆ ਆਪਾਂ ਸਿਲਾਈ। ਦੇਖੋ ਜੀ, ਆਪਾਂ ਕੀਤਾ ਚੌਰਸ ਡਿਜ਼ਾਈਨ ਤਿਆਰ। ਤੁਸੀਂ ਗੋਲ ਵੀ ਕਰ ਸਕਦੇ ਹੋ। ਗੋਲ ਡਿਜ਼ਾਈਨ ਦੀ ਵੀਡੀਓ ਜੀ ਪਹਿਲਾਂ ਵੀ ਆਪਣੀ ਸੇਮ ਆਹ ਡਿਜ਼ਾਈਨ ਦੀ, ਇਹ ਚੌਰਸ ਹੈਗਾ, ਉਹ ਗੋਲ ਡਿਜ਼ਾਈਨ ਦੀ ਵੀਡੀਓ ਅਪਲੋਡ ਕੀਤੀ ਹੋਈ ਹੈ। ਜੇ ਕੋਈ ਮੇਰੀ ਭੈਣ ਗੋਲ ਇਸ ਤਰ੍ਹਾਂ ਦਾ ਗੋਲ ਸ਼ੇਪ ਦੇ ਵਿੱਚ ਡਿਜ਼ਾਈਨ ਤਿਆਰ ਕਰਨਾ ਚਾਹੁੰਦੇ ਆ ਤਾਂ ਉਹ ਚੈਨਲ 'ਤੇ ਜੀ ਗੋਲ ਸ਼ੇਪ ਵਾਲੀ ਵੀਡੀਓ ਵੀ ਦੇਖ ਸਕਦੇ ਨੇ। ਐਦਾਂ ਜੀ ਧਿਆਨ ਰੱਖਣਾ ਵੀ ਆਹ ਕੱਪੜਾ ਅੰਦਰ ਨੂੰ ਇਕੱਠਾ ਨਾ ਹੋਵੇ, ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਬਾਹਰ ਨੂੰ ਖਿੱਚ ਕੇ ਰੱਖਣਾ ਨੀਚੇ ਵਾਲੇ ਕੁੜਤੀ ਦੇ ਕੱਪੜੇ ਨੂੰ। ਆਹ ਲਓ ਜੀ, ਆਪਣਾ ਜਿਹੜਾ ਬਣਾਇਆ ਸੀ ਆਪਾਂ ਪੈਚ, ਉਹ ਕੁੜਤੀ ਦੇ ਨਾਲ ਅਟੈਚ ਹੋ ਗਿਆ। ਹੁਣ ਆਪਾਂ ਜਿਹੜਾ ਆਪਾਂ ਚੌਰਸ ਗਲਾ ਪੇਸਟ ਕਰਕੇ ਰੱਖਿਆ ਉਹਨੂੰ ਅਟੈਚ ਕਰਾਂਗੇ ਕੁੜਤੀ ਦੇ ਨਾਲ। ਹੁਣ ਆਪਾਂ ਕੀ ਕਰਨਾ ਜੀ, ਕਮੀਜ਼ ਨੂੰ ਕਰ ਲੈਣਾ ਗਾ ਉਲਟਾ ਇਸ ਤਰ੍ਹਾਂ ਅਤੇ ਸੈਂਟਰ 'ਚ ਲਗਾ ਲੈਣਾ ਆਪਾਂ ਕੱਟ, ਆਪਣੇ ਗਲੇ 'ਤੇ ਪਹਿਲਾਂ ਲੱਗਿਆ ਹੋਇਆ। ਹੁਣ ਆਪਾਂ ਜੀ ਸਿਲਾਈ ਲਗਾ ਲੈਣੀ ਆ। ਸਿਲਾਈ ਕਰਨ ਟਾਈਮ ਜੀ ਜ਼ਿਆਦਾ ਕਾਹਲੀ ਨਹੀਂ ਕਰਨੀ ਚਾਹੀਦੀ, ਹੌਲੀ ਹੌਲੀ ਪਿਆਰ ਦੇ ਨਾਲ ਸਿਲਾਈ ਕਰਨੀ ਚਾਹੀਦੀ ਆ। ਫਿਰ ਜੋ ਵੀ ਚੀਜ਼, ਚਾਹੇ ਆਪਾਂ ਕੁੜਤੀ ਬਣਾਈਏ ਚਾਹੇ ਕੋਈ ਡਿਜ਼ਾਈਨ ਬਣਾਈਏ, ਆਪਣੀ ਜੋ ਵੀ ਚੀਜ਼ ਬਣਦੀ ਆ ਉਹ ਬਣ ਕੇ ਜੀ ਬਹੁਤ ਸੋਹਣੀ ਤਿਆਰ ਹੁੰਦੀ ਹੈਗੀ। ਆਹ ਲਓ ਜੀ, ਆਪਣਾ ਗਲਾ ਅਟੈਚ ਹੋ ਗਿਆ। ਹੁਣ ਆਪਾਂ ਐਕਸਟਰਾ ਕੱਪੜੇ ਦੀ ਅਤੇ ਧਾਗੇ ਦੀ ਕਰ ਲੈਣੀ ਆ ਕਟਿੰਗ। ਆਪਾਂ ਕੈਂਚੀ ਸਿਲਾਈ ਤੋਂ ਅੱਧਾ ਅੱਧਾ ਇੰਚ ਜੀ ਦੂਰ ਰੱਖਣੀ ਆ, ਜ਼ਿਆਦਾ ਨੇੜੇ ਨਹੀਂ ਲੈ ਕੇ ਜਾਣੀ। ਆ ਦੇਖੋ, ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਫਿਰ ਆਪਾਂ ਵਿਚਲੇ ਕੱਪੜੇ ਦੀ ਕਟਿੰਗ ਕਰਨੀ ਹੈਗੀ। ਕੋਰਨਰ 'ਤੇ ਆਪਾਂ ਲਗਾ ਲੈਣੇ ਆ ਛੋਟੇ ਛੋਟੇ ਕੱਟ।
ਇਹ ਕੱਟ ਲਗਾਉਣੇ ਬਹੁਤ ਜ਼ਰੂਰੀ ਹੁੰਦੇ ਨੇ ਜੀ, ਫਿਰ ਜਿਹੜਾ ਆਪਾਂ ਗਲਾ ਸਿੱਧਾ ਕਰਦੇ ਹਾਂ ਬਹੁਤ ਹੀ ਸਫਾਈ ਦੇ ਨਾਲ ਸਿੱਧਾ ਹੋ ਜਾਂਦਾ ਗਾ। ਆਹ ਲਓ ਜੀ, ਆਪਾਂ ਗਲਾ ਪ੍ਰੈਸ ਦੀ ਹੈਲਪ ਦੇ ਨਾਲ ਸਿੱਧਾ ਕੀਤਾ। ਪ੍ਰੈਸ ਦੇ ਨਾਲ ਜਿਹੜਾ ਗਲਾ ਜੀ ਉਹ ਚੰਗੀ ਤਰ੍ਹਾਂ ਬੈਠ ਜਾਂਦਾ ਗਾ, ਉਹਦੇ ਵਿੱਚ ਵਲ ਵਗੈਰਾ ਨਹੀਂ ਪੈਂਦੇ। ਹੁਣ ਆਪਾਂ ਇਹ ਲੈਸ ਜੀ ਆਪਣੇ ਕਮੀਜ਼ ਦੇ ਉੱਪਰ ਤੇ ਜਿਹੜਾ ਆਪਾਂ ਗਲਾ ਤਿਆਰ ਕੀਤਾ ਇਹਦੇ ਨੀਚੇ ਧਰ ਕੇ ਉੱਪਰ ਸਿਲਾਈ ਲਗਾ ਲੈਣੀ ਆ। ਆਹ ਲਓ ਜੀ, ਇਸ ਤਰ੍ਹਾਂ ਲਗਾ ਲੈਣੀ ਆ ਆਪਾਂ ਸਿਲਾਈ। ਕੋਰਨਰ ਤੋਂ ਜੀ ਆਪਾਂ ਬਹੁਤ ਧਿਆਨ ਨਾਲ ਮੋੜ ਇੱਥੋਂ ਜੀ ਆਪਾਂ ਸਿਲਾਈ ਬਹੁਤ ਹੀ ਧਿਆਨ ਦੇ ਨਾਲ ਲਾਉਣੀ ਆ ਕੋਰਨਰ ਤੋਂ। ਆਹ ਲਓ ਜੀ, ਆਪਣਾ ਗਲਾ ਤਕਰੀਬਨ ਬਣ ਕੇ ਹੋ ਗਿਆ ਤਿਆਰ। ਇੱਕ ਲਾਈਨ ਆਪਾਂ ਲੈਸ ਦੀ ਹੋਰ ਲਗਾਵਾਂਗੇ। ਦੇਖੋ, ਇਹ ਆਪਾਂ ਉੱਪਰ ਧਰ ਕੇ ਸੈਂਟਰ 'ਚ ਲਗਾਈ ਹੈਗੀ। ਅੱਜ ਆਪਾਂ ਤੁਹਾਨੂੰ ਵੀ ਆਪਾਂ ਪਲੇਟਸ ਕਿੱਦਾਂ ਪਾਉਣੀਆਂ ਨੇ, ਤੀਰੇ ਵਾਲੀ ਸਿਲਾਈ ਕਿੱਦਾਂ ਲਗਾਉਣੀ ਆ, ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਜੀ ਸਾਰੀ ਡਿਟੇਲ 'ਚ ਦੱਸਾਂਗੇ। ਆਹ ਲਓ ਜੀ, ਆਹ ਲੈਸ ਲੱਗ ਗਈ। ਹੁਣ ਜੀ ਆਪਾਂ ਤੁਸੀਂ ਇੱਥੇ ਬਟਨ ਵੀ ਯੂਜ਼ ਕਰ ਸਕਦੇ ਹੋ। ਆਪਾਂ ਕੀਤੇ ਆ ਜੀ ਫੁੱਲ। ਇਹ ਫਲਾਵਰਸ ਆਪਾਂ ਇੱਥੇ ਸਿਲਾਈ ਦੀ ਹੈਲਪ ਦੇ ਨਾਲ ਹੀ ਲਾਵਾਂਗੇ। ਤੁਸੀਂ ਇੱਥੇ ਬਟਨ ਲਾਉਣਾ ਚਾਹੋ ਤਾਂ ਬਟਨ ਵੀ ਲਾ ਸਕਦੇ ਹੋ। ਆਪਾਂ ਆਪਣੇ ਨੈਕ ਵਾਲਾ ਜਿਹੜਾ ਪੈਚ ਲਾਇਆ ਹੋਇਆ ਉਹਦਾ ਹਾਫ ਕਰ ਲੈਣਾ, ਹਾਫ ਕਰਕੇ ਫਿਰ ਆਪਾਂ ਇਹਨਾਂ ਦੇ ਉੱਪਰ ਸਿਲਾਈ ਲਗਾਉਣੀ ਹੈਗੀ। ਆ ਲਓ ਜੀ, ਹੁਣ ਆਪਣਾ ਨੈਕ ਰੈਡੀ ਹੋ ਗਿਆ। ਹੁਣ ਆਪਾਂ ਪਲੇਟਸ ਪਾਵਾਂਗੇ। ਪਲੇਟਸ ਪਾਉਣ ਦੇ ਲਈ ਦੇਖੋ ਆਪਾਂ ਆਹ ਵਾਲੇ ਪੀਸ ਕੱਟ ਕੀਤੇ ਨੇ। ਜਿੰਨੀ ਆਪਣੀ ਪਲੇਟਸ ਦੀ ਲੈਂਥ ਆ ਉਨੀ ਲੈਂਥ ਆਪਾਂ ਇਹ ਕੱਪੜੇ ਦੀ ਰੱਖਣੀ ਹੈਗੀ। ਚੌੜਾਈ ਤੁਸੀਂ ਜੀ ਇੱਕ ਜਾਂ ਡੇਢ ਇੰਚ ਇਹਨਾਂ ਦੀ ਚੌੜਾਈ ਰੱਖਣੀ ਆ, ਡੇਢ ਡੇਢ ਇੰਚ ਚੌੜਾਈ ਰੱਖ ਲਓ। ਇਸ ਤਰ੍ਹਾਂ ਜੀ ਆਪਾਂ ਪਲੇਟਸ ਪਾਉਣੀਆਂ ਨੇ। ਜਦੋਂ ਆਪਾਂ ਪਲੇਟਸ ਸ਼ੁਰੂ ਕਰਨੀਆਂ ਨੇ ਆਪਾਂ ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਆ, ਕੱਪੜੇ ਦੇ ਬਿਲਕੁਲ ਵੀ ਬਾਹਰ ਨਹੀਂ ਲੈ ਕੇ ਆਉਣੀ, ਬਿਲਕੁਲ ਹੀ ਕੱਪੜੇ ਦੇ ਨਾਲ ਨਾਲ ਇਸ ਤਰ੍ਹਾਂ।
ਦੇਖੋ ਜੀ, ਸੈਂਟਰ 'ਚ ਆ ਕੇ ਆਪਾਂ ਡੂੰਘਾਈ ਦੇਣੀ ਹੈਗੀ। ਜੇ ਆਪਾਂ ਸੈਂਟਰ 'ਚ ਡੂੰਘਾਈ ਦੇਵਾਂਗੇ, ਫਿਰ ਆਪਣੀ ਜਿਹੜੀ ਫਿਟਿੰਗ ਆ ਉਹ ਬਿਲਕੁਲ ਪਰਫੈਕਟ ਆਊਗੀ ਇਸ ਤਰ੍ਹਾਂ। ਆ ਲਓ ਜੀ, ਸੈਂਟਰ 'ਚ ਡੂੰਘਾਈ ਦੇ ਦੇ, ਇੱਥੋਂ ਬਿਲਕੁਲ ਨਾਲ ਨਾਲ ਸੈਂਟਰ 'ਚ ਡੂੰਘਾਈ। ਜਿੱਦਾਂ ਜੀ ਆਪਣੀਆਂ ਪਲੇਟਸ ਸੱਤ ਇੰਚ ਫਰੰਟ ਵਾਲੀਆਂ ਰੈਡੀ ਹੁੰਦੀਆਂ ਨੇ, ਤੁਸੀਂ ਉਹਦਾ ਹਾਫ ਕਰ ਲਓ। ਠੀਕ ਹੈ ਜੀ, ਸੱਤ ਦਾ ਹਾਫ ਜਿੱਦਾਂ ਸਾਢੇ ਤਿੰਨ ਇੰਚ, ਤਾਂ ਸੈਂਟਰ 'ਚੋਂ ਤੁਸੀਂ ਡੂੰਘਾਈ ਜ਼ਰੂਰ ਦੇਣੀ ਹੈਗੀ। ਆ ਦੇਖੋ ਜੀ, ਆਪਣੀ ਪਲੇਟਸ ਆਪਾਂ ਇੱਦਾਂ ਸੈਂਟਰ 'ਚ ਡੂੰਘਾਈ ਦਿੱਤੀ ਹੈਗੀ। ਆ ਦੇਖੋ ਜੀ, ਆਪਣੀ ਪਲੇਟਸ ਪੈ ਗਈ। ਹੁਣ ਆਪਾਂ ਪਾਵਾਂਗੇ ਜੀ ਸੈਂਟਰ ਵਾਲੀਆਂ ਪਲੇਟਸ। ਹੁਣ ਆਪਾਂ ਪਾਵਾਂਗੇ ਜੀ ਆਲੇ ਦੁਆਲੇ ਵਾਲੀਆਂ ਪਲੇਟਸ, ਸੈਂਟਰ ਵਾਲੀਆਂ ਪਲੇਟਸ ਤਾਂ ਆਪਾਂ ਪਾ ਲਈਆਂ। ਆ ਦੇਖੋ ਜੀ, ਆਹ ਵਾਲੀਆਂ ਪਲੇਟਸ ਪਾਵਾਂਗੇ। ਪਹਿਲਾਂ ਆਪਾਂ ਮੋਢੇ ਵਾਲੀ ਪਲੇਟ ਪਾਵਾਂਗੇ। ਇੱਦਾਂ ਆਪਾਂ ਜੀ ਦੋਵੇਂ ਪਾਸਿਓਂ ਕੱਪੜਾ ਫੜ ਕੇ ਕਰੀਜ਼ ਬਣਾ ਲੈਣੀ ਆ। ਕਰੀਜ਼ ਬਣਾ ਕੇ ਇੱਥੋਂ ਜੀ ਆਪਾਂ ਇੱਦਾਂ ਨਾਲ ਨਹੀਂ ਸ਼ੁਰੂ ਕਰਨੀ, ਜਿੱਥੇ ਆਪਾਂ ਦੇਖੋ ਇੱਥੇ ਖਤਮ ਕਰਨਾ, ਇੱਥੇ ਬਿਲਕੁਲ ਨਾਲ, ਹਾਂਜੀ, ਇੱਦਾਂ ਨਾਲ ਨਾਲ ਬਿਲਕੁਲ ਹੀ ਕੱਪੜੇ ਦੇ ਨਾਲ ਨਾਲ ਹੀ ਆਪਾਂ ਸਿਲਾਈ ਲਾ ਕੇ ਧਾਗੇ ਦੀ ਕਟਿੰਗ ਕਰ ਦੇਣੀ ਆ। ਤੁਸੀਂ ਦੇਖੋ ਜੀ, ਧਾਗੇ ਦੀ ਚਾਹੇ ਕਟਿੰਗ ਨਾ ਕਰੋ, ਦੂਸਰੀ ਪਲੇਟਸ ਇੱਦਾਂ ਹੀ ਕੱਪੜਾ ਫੜ ਕੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜੇ ਤਾਂ ਧਾਗੇ ਦੀ ਕਟਿੰਗ ਕਰਕੇ ਸਾਰੀਆਂ ਪਲੇਟਾਂ ਪਾ ਕੇ ਦਿਖਾਈਆਂ ਨੇ। ਆ ਦੇਖੋ ਜੀ, ਹੁਣ ਆਪਾਂ ਫਰਕ ਪਾਇਆ ਹੈਗਾ ਇੱਕ ਇੱਕ ਪੈਰ ਦਾ, ਤੇ ਜਿੱਥੇ ਆਪਣੀ ਪਲੇਟ ਖਤਮ ਹੋਣੀ ਹੈਗੀ ਉੱਥੇ ਆਪਾਂ ਬਿਲਕੁਲ ਨਾਲ ਨਾਲ, ਆ ਦੇਖੋ ਇੰਨਾ ਫਰਕ ਪਾਇਆ ਇੱਥੇ, ਇੱਥੇ ਬਿਲਕੁਲ ਨਾਲ ਨਾਲ। ਜਦੋਂ ਆਪਾਂ ਪਲੇ ਪਲੇਟ ਤੋਂ ਸਿਲਾਈ ਲਾਉਣੀ ਆ, ਉੱਥੇ ਇੱਦਾਂ ਹੀ ਨਹੀਂ ਛੱਡਣੀ, ਹਲਕੀ ਜਿਹੀ ਸਿਲਾਈ ਡਬਲ ਕਰ ਲਓ ਜੀ। ਆ ਦੇਖੋ, ਆਪਣੀਆਂ ਪਲੇਟਸ ਪੈ ਗਈਆਂ, ਪਲੇਟਸ 'ਚ ਕੋਈ ਵਲ ਨਹੀਂ ਪਏ ਹੈਗੇ। ਸੈਂਟਰ 'ਚ ਡੂੰਘਾਈ ਦੇਣੀ ਆ, ਆਲੇ ਦੁਆਲੇ ਬਿਲਕੁਲ ਵੀ ਆਪਾਂ ਕੱਪੜਾ ਨਹੀਂ ਦੇਣਾ ਹੈਗਾ। ਹੁਣ ਆਪਾਂ ਜੀ ਪਿਛਲਾ ਗਲਾ ਰੈਡੀ ਕਰਾਂਗੇ। ਫਰੰਟ ਵਾਲਾ ਪੱਲਾ ਆਪਣਾ ਬਣ ਕੇ ਰੈਡੀ ਹੋ ਚੁੱਕਿਆ, ਗਲਾ ਵੀ ਬਣ ਗਿਆ, ਪਲੇਟਸ ਵੀ ਪੈ ਗਈਆਂ। ਆ ਦੇਖੋ ਜੀ, ਆਪਣੀ ਰੇਵਲੀਰ ਦੀ ਕਟਿੰਗ ਕੀਤੀ ਹੋਈ ਹੈ। ਇਸ ਤਰ੍ਹਾਂ ਜੀ ਸਿੱਧਾ ਗਲਾ ਨਹੀਂ ਫੜਨਾ, ਗਲੇ ਨੂੰ ਆਪਾਂ ਜਿੱਦਾਂ ਆਪਣਾ ਗੋਲ ਸ਼ੇਪ 'ਚ ਗਲਾ ਹੈਗਾ ਗਾ, ਉੱਦਾਂ ਹੀ ਗੋਲ ਸ਼ੇਪ 'ਚ ਆਪਾਂ ਜੀ ਰੇਵਲੀਰ ਲਗਾ ਕੇ ਇੱਦਾਂ ਹਲ ਥੋੜ੍ਹੀ ਥੋੜ੍ਹੀ ਰੇਵਲੀਰ ਲਾਈ ਜਾਣੀ ਆ ਅਤੇ ਸਿਲਾਈ ਲਗਾਈ ਜਾਣੀ ਆ। ਆ ਦੇਖੋ, ਆਪਾਂ ਗਲੇ ਨੂੰ ਬਿਲਕੁਲ ਵੀ ਸਿੱਧਾ ਨਹੀਂ ਕਰਨਾ, ਉੱਦਾਂ ਹੀ ਗਲਾਈ ਦੇ ਵਿੱਚ ਆਪਾਂ ਉੱਪਰ ਰੇਵਲੀਰ ਰੱਖੀ ਜਾਣੀ ਆ ਅਤੇ ਸਿਲਾਈ ਲਗਾਈ ਜਾਣੀ ਆ। ਆਹ ਲਓ ਜੀ, ਹੁਣ ਆਪਾਂ ਇੱਕ ਸਿਲਾਈ ਲਗਾਵਾਂਗੇ ਉੱਪਰ ਇਸ ਤਰ੍ਹਾਂ। ਇਹਦੇ ਨਾਲ ਜੀ ਆਪਣੇ ਗਲੇ ਦੀ ਸਿਲਾਈ ਵੀ ਦੱਬੀ ਜਾਊਗੀ, ਮਜ਼ਬੂਤੀ ਵੀ ਹੋ ਜਾਊਗੀ, ਅਤੇ ਜਦੋਂ ਆਪਾਂ ਤਰਪਾਈ ਕਰਨ ਖਾਤਰ ਕੱਪੜੇ ਨੂੰ ਅੰਦਰ ਨੂੰ ਫੋਲਡ ਕਰਾਂਗੇ ਰੇਵਲੀਰ ਨੂੰ, ਤਾਂ ਬਹੁਤ ਹੀ ਆਸਾਨੀ ਦੇ ਨਾਲ ਫੋਲਡ ਹੋ ਕੇ ਤਰਪਾਈ ਹੋ ਜਾਂਦੀ ਹੈਗੀ। ਆਹ ਲਓ ਜੀ, ਆਪਾਂ ਹੁਣ ਪਿਛਲੀਆਂ ਪਲੇਟਸ ਵੀ ਪੈ ਗਈਆਂ ਆਪਣੀਆਂ। ਦੇਖੋ, ਇੱਥੇ ਕੱਟ ਲਗਾ ਲੈਣੇ ਆ। ਆਪਣਾ ਪਿਛਲਾ ਪੱਲਾ ਵੀ ਰੈਡੀ ਆ। ਜਿੱਦਾਂ ਆਪਾਂ ਫਰੰਟ ਵਾਲੀਆਂ ਪਲੇਟਸ ਪਾਈਆਂ ਸੀ, ਉੱਦਾਂ ਹੀ ਆਪਾਂ ਪਿਛਲੀਆਂ ਪਲੇਟਸ ਪਾ ਲੈਣੀਆਂ ਨੇ। ਪਿਛਲੀਆਂ ਪਲੇਟਸ ਪੈਣ ਤੋਂ ਬਾਅਦ ਦੋਵੇਂ ਪੱਲੇ ਆਪਣੇ ਰੈਡੀ ਨੇ। ਦੇਖੋ, ਹੁਣ ਆਪਾਂ ਤੁਹਾਨੂੰ ਤੀਰੇ ਵਾਲੀ ਸਿਲਾਈ ਲਗਾਉਣੀ ਦੱਸਾਂਗੇ। ਦੇਖੋ ਜੀ, ਫਰੰਟ ਵਾਲਾ ਗਲਾ ਆਪਣਾ ਰੈਡੀ ਆ। ਆਪਾਂ ਕੀ ਕਰਨਾ, ਤਰਪਾਈ ਵਾਲਾ ਹਿੱਸਾ ਬਾਹਰ ਰੱਖਿਆ ਗਾ। ਦੇਖੋ, ਠੀਕ ਆ ਜੀ, ਆਪਾਂ ਬਿਲਕੁਲ ਇੱਕ ਇੱਕ ਪੈਰ ਦੀ ਨਾਲ ਨਾਲ ਸਿਲਾਈ ਲਾਉਣੀ ਹੈਗੀ। ਦੇਖੋ, ਪਿਛਲੇ ਗਲੇ ਦਾ ਜਿਹੜਾ ਤਰਪਾਈ ਵਾਲਾ ਹਿੱਸਾ ਆਹ ਵਾਲਾ, ਇਹ ਆਪਾਂ ਬਾਹਰ ਰੱਖਣਾ ਗਾ। ਇਹਦੀ ਸਿਲਾਈ ਦੇ ਨਾਲ ਆਪਾਂ ਫਰੰਟ ਵਾਲਾ ਗਲਾ ਰੱਖਣਾ ਗਾ। ਤੁਸੀਂ ਚਾਹੋ ਜੀ ਡਾਇਰੈਕਟ ਵੀ ਤੀਰੇ ਵਾਲੀ ਸਿਲਾਈ ਲਗਾ ਸਕਦੇ ਹੋ। ਜੇ ਤੁਸੀਂ ਗੁੰਮ ਸਿਲਾਈ ਨਹੀਂ ਲਗਾਉਣੀ, ਉਹ ਵਾਲੀ ਸਿਲਾਈ ਵੀ ਸਹੀ ਹੁੰਦੀ ਆ। ਜੇ ਤੁਸੀਂ ਇੱਦਾਂ ਸਿਲਾਈ ਲਗਾਉਣੀ ਹੈ, ਇੱਦਾਂ ਵੀ ਲਗਾ ਸਕਦੇ ਹੋ। ਹੁਣ ਆਪਾਂ ਕਮੀਜ਼ ਨੂੰ ਉਲਟਾ ਕਰ ਲੈਣਾ। ਡਾਇਰੈਕਟ ਵੀ ਸਿਲਾਈ ਲੱਗ ਜਾਂਦੀ ਹੁੰਦੀ ਹੈ ਜੀ, ਗੁੰਮ ਸਿਲਾਈ ਲਗਾਉਣੀ ਕੋਈ ਇੰਨੀ ਜ਼ਰੂਰੀ ਨਹੀਂ ਹੁੰਦੀ। ਆਪਾਂ ਸਿੱਧੀ ਸਿਲਾਈ ਵੀ ਲਗਾ ਸਕਦੇ ਆਂਗੇ ਵੀ ਦੋਵੇਂ ਕਮੀਜ਼ਾਂ ਕਮੀਜ਼ਾਂ ਨੂੰ ਦੇ ਪੱਲਿਆਂ ਨੂੰ ਫੜ ਕੇ ਉਲਟਾ ਕਰਕੇ ਸਿੱਧੀ ਸਿਲਾਈ ਲਗਾ ਲਓ। ਆਹ ਦੇਖੋ, ਆਪਾਂ ਜੀ ਪਿਛਲੇ ਗਲੇ ਦਾ ਤਰਪਾਈ ਵਾਲਾ ਹਿੱਸਾ ਬਾਹਰ ਰੱਖਿਆ ਗਾ ਤੇ ਫਰੰਟ ਵਾਲਾ ਗਲਾ ਬਣਿਆ ਹੋਇਆ ਸੀ, ਉਹ ਆਪਾਂ ਜਿਹੜੀ ਪਿਛਲੀ ਆਪਣੀ ਰੇਵਲੀਰ ਦੀ ਸਿਲਾਈ ਜਿੱਥੇ ਲੱਗੀ ਹੋਈ ਆ, ਉਹਦੇ ਨਾਲ ਜੋੜ ਕੇ ਰੱਖਿਆ ਗਾ। ਆਹ ਲਓ ਜੀ, ਆਪਣੇ ਤੀਰੇ ਵਾਲੀ ਸਿਲਾਈ ਲੱਗ ਗਈ। ਤੁਸੀਂ ਚਾਹੋ ਤਾਂ ਇਹਨੂੰ ਡਬਲ ਵੀ ਕਰ ਸਕਦੇ ਹੋ। ਆਪਾਂ ਦੇਖੋ ਜੀ ਡਬਲ ਕਰ ਲਈ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਣਾ ਗਲਾ ਕਿੱਦਾਂ ਬਣਿਆ। ਦੇਖੋ ਜੀ, ਆਪਾਂ ਤੁਹਾਨੂੰ ਕਿਹਾ ਸੀ ਵੀ ਆਹ ਵਾਲੇ ਫਰੰਟ ਵਾਲੇ ਜਿਹੜਾ ਪੱਲਾ, ਇਹਨੂੰ ਆਪਾਂ ਸਿਲਾਈ ਦੇ ਨਾਲ ਰੱਖਣਾ ਗਾ। ਪਿਛਲੇ ਆ ਦੇਖੋ ਇੱਦਾਂ ਨਾਲ ਰੱਖਿਆ। ਹੁਣ ਇਹ ਵਾਲੀ ਸਿਲਾਈ ਇੱਦਾਂ ਫੋਲਡ ਹੋ ਕੇ ਤਰਪਾਈ ਹੋ ਜੂ ਆਹ ਵਾਲੀ ਰੇਵਲੀਰ। ਆਹ ਦੇਖੋ ਜੀ, ਆਪਣੀ ਤੀਰੇ ਵਾਲੀ ਸਿਲਾਈ ਇਸ ਤਰ੍ਹਾਂ ਲੱਗਦੀ ਹੁੰਦੀ ਆ। ਹੁਣ ਆਪਾਂ ਲਾਵਾਂਗੇ ਜੀ ਸਾਈਡ ਸਿਲਾਈ। ਦੇਖੋ ਜੀ, ਸਾਈਡ ਸਿਲਾਈ 'ਚ ਪਲੇਟਸ ਪੈਣ ਕਰਕੇ ਆਹ ਕੱਪੜਾ ਵੱਧ ਜਾਂਦਾ, ਨੀਚੇ ਤੋਂ ਬਰਾਬਰ ਆ, ਉੱਪਰੋਂ ਪਿਛਲਾ ਪੱਲਾ ਵੱਧ ਕੇ ਰਹੂਗਾ। ਆਹ ਮੋਢੇ ਕੋਲੋਂ ਜਿਹੜਾ ਹਲਕਾ ਜਿਹਾ ਇਹਦੀ ਆਪਾਂ ਕਟਿੰਗ ਕਰ ਦੇਣੀ ਆ। ਆਹ ਲਓ ਜੀ, ਜਿਹੜਾ ਵੀ ਕੱਪੜੇ ਦੀ ਵਾਧ ਘਾਟ ਆ ਜੀ, ਆਪਾਂ ਸਹੀ ਨਹੀਂ ਕਰਨੀ ਹੈਗੀ। ਜਿੰਨਾ ਬਾਹਰ ਨੂੰ ਪਿਛਲਾ ਪੱਲਾ ਵੱਧਦਾ, ਸਿਲਾਈ ਲਗਾਉਣ ਟਾਈਮ ਆਪਾਂ ਉੱਦਾਂ ਹੀ ਵੱਧ ਰੱਖਣਾ ਗਾ। ਆਹ ਦੇਖੋ, ਆਪਾਂ ਉੱਦਾਂ ਹੀ ਰੱਖਿਆ ਜਿੰਨਾ ਉਹ ਵੱਧ ਹੈਗਾ, ਅੱਧਾ ਇੰਚ ਆ, ਚਾਹੇ ਅੱਧਾ ਇੰਚ ਤੋਂ ਘੱਟ ਆ, ਚਾਹੇ ਵੱਧ ਆ, ਉਹ ਜਿੰਨਾ ਵੱਧ ਹੈਗਾ ਗਾ ਪਲੇਟ ਤੋਂ, ਆਹ ਵਾਲੀ ਪਲੇਟ ਤੋਂ ਉੱਪਰ ਉੱਪਰ ਕੱਪੜਾ ਵੱਧ ਹੁੰਦਾ ਜੀ ਨੀਚੇ ਪਿਛਲੇ ਪੱਲੇ ਦਾ। ਆਹ ਦੇਖੋ, ਆਹ ਪਿਛਲੇ ਪੱਲੇ ਦਾ ਵੱਧ ਆ, ਨੀਚੇ ਤੋਂ ਸਹੀ ਹੋਊਗਾ। ਪਲੇਟਸ ਪੈਣ ਕਰਕੇ ਉੱਪਰੋਂ ਪੱਲਾ ਥੋੜ੍ਹਾ ਜਿਹਾ ਘੱਟ ਜਾਂਦਾ ਜੀ। ਆਹ ਪਲੇਟ ਚਾਹੇ ਤੁਸੀਂ ਉੱਪਰ ਨੂੰ ਕਰਕੇ ਸਿਲਾਈ ਲਾ ਲਓ, ਚਾਹੇ ਨੀਚੇ ਨੂੰ, ਇਹ ਤੁਹਾਡੀ ਆਪਣੀ ਮਰਜ਼ੀ ਆ। ਨੀਚੇ ਤੋਂ ਪੱਲੇ ਆਪਾਂ ਸਹੀ ਰੱਖਣੇ ਨੇ ਇਸ ਤਰ੍ਹਾਂ।
ਉੱਪਰੋਂ ਜਿੰਨੀ ਵਾਧ ਘਾਟ ਆ ਉੱਦਾਂ ਹੀ ਰਹਿਣ ਦਿਓ, ਉਹ ਆਪਾਂ ਸਹੀ ਕਰਕੇ ਸਿਲਾਈ ਲਈ ਲਾਉਣੀ। ਪਿਛਲਾ ਪੱਲਾ ਜਿੰਨਾ ਵੱਧ ਆ ਉਨਾ ਹੀ ਵੱਧ ਰੱਖ ਕੇ ਸਿਲਾਈ ਲਗਾ ਲੈਣੀ ਆ। ਇੱਥੋਂ ਜੀ ਹੁਣ ਆਪਾਂ ਇੱਕ ਸਿਲਾਈ ਹੋਰ ਲਾਉਣੀ ਆ, ਉਹ ਹਲਕੀ ਹਲਕੀ ਜੀ ਤੁਸੀਂ ਇਹਦੇ ਨਾਲ ਨਾਲ ਇੱਕ ਇੱਕ ਪੈਰ ਦੀ ਜ਼ਿਆਦਾ ਮਾਰ ਲਓ। ਜੇ ਕਈ ਵਾਰੀ ਆਪਣਾ ਕਮੀਜ਼ ਟਾਈਟ ਹੋ ਜਾਂਦਾ ਤਾਂ ਤੁਸੀਂ ਇੱਕ ਸਿਲਾਈ ਉਧੇੜ ਸਕਦੇ ਹੋ ਤੇ ਦੂਸਰੀ ਉੱਦਾਂ ਹੀ ਰਹਿ ਜੂਗੀ ਆਪਣੀ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਆ। ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਚਾਕ ਲੌਕ ਕਰਨੀ ਦੱਸਾਂਗੇ। ਆ ਦੇਖੋ, ਇੱਦਾਂ ਕਮੀਜ਼ ਪਿਆ, ਇਹਦਾ ਇੱਕ ਪਾਸਾ ਖੋਲ੍ਹ ਲਿਆ, ਆਹ ਵਾਲੇ ਇੱਥੇ ਨਿਸ਼ਾਨੀ ਲਾ ਲਓ ਤੁਸੀਂ ਚਾਕਾਂ ਤੇ। ਆਹ ਵਾਲਾ ਕੱਪੜਾ ਲੈਣਾ। ਆ ਦੇਖੋ, ਜਿਹੜੀ ਇਹਦੇ ਵਿੱਚ ਵਾਧ ਘਾਟ ਹੈ ਆਪਾਂ ਕੈਂਚੀ ਨਾਲ ਕਟਿੰਗ ਕਰਤੀ। ਇੱਦਾਂ ਫੋਲਡ ਕਰਕੇ ਆਪਾਂ ਸਿਲਾਈ ਜੀ ਸਿਰਫ ਉੱਥੇ ਤੱਕ ਲਾਉਣੀ ਆ ਜਿੱਥੇ ਤੱਕ ਆਪਣਾ ਕਮੀਜ਼ ਫੋਲਡ ਕਰਕੇ ਰੱਖਿਆ, ਮਤਲਬ ਇੱਕ ਪੱਲੇ ਤੇ ਲਾਉਣੀ ਆ। ਇੱਥੋਂ ਮੋੜ ਲੈਣੀ ਆ, ਇੱਥੋਂ ਮੋੜ ਕੇ ਇਹਦੇ ਆਪਾਂ ਤਿੰਨੇ ਪਾਸੇ ਸਿਲਾਈ ਲਾਤੀ। ਹੁਣ ਧਾਗੇ ਦੀ ਕਟਿੰਗ ਕਰਕੇ ਹੁਣ ਆਪਾਂ ਦੂਸਰੇ ਪਾਸੇ ਲਾਉਣੀ ਆ। ਆ ਦੇਖੋ ਜੀ, ਇਸ ਤਰ੍ਹਾਂ ਐਕਸਟਰਾ ਕੱਪੜਾ ਕੱਟ ਦਿਓ, ਜਿੰਨਾ ਚਾਹੀਦਾ ਉਨਾ ਰੱਖ ਲਓ। ਆ ਦੇਖੋ, ਇੱਥੋਂ ਸਿਲਾਈ ਸ਼ੁਰੂ ਕੀਤੀ, ਇੱਥੇ ਰੋਕ ਲਓ। ਇੱਥੇ ਰੋਕ ਕੇ ਆਪਾਂ ਸਿਲਾਈ ਦੇ ਉੱਪਰ ਨਹੀਂ ਚਾੜਨੀ, ਨਹੀਂ ਉਹ ਬਾਹਰ ਦਿਖੂ। ਸਿਲਾਈ ਤੋਂ ਸਾਈਡ ਸਿਲਾਈ ਤੋਂ ਆਪਾਂ ਇੱਧਰ ਇੱਧਰ ਹੀ ਰੱਖਣੀ ਆ। ਦੇਖੋ ਜੀ, ਆਪਾਂ ਚਾਕ ਲੌਕ ਕਰਤੇ ਆਪਣੇ, ਤਾਂ ਤੁਹਾਨੂੰ ਦਿਖਾਉਣੇ ਆ। ਆ ਦੇਖੋ, ਇੱਦਾਂ ਆਪਣੇ ਚਾਕਾਂ ਦੀ ਮਜ਼ਬੂਤੀ ਹੋ ਜਾਂਦੀ ਆ। ਗਰਮੀ ਵਾਲੇ ਸੂਟ ਚਾਕਾਂ ਤੋਂ ਫਟ ਜਾਂਦੇ ਆ, ਇੱਦਾਂ ਜੀ ਆਪਣੇ ਚਾਕ ਥੋੜ੍ਹੇ ਜਿਹੇ ਮਜ਼ਬੂਤ ਹੋ ਜਾਂਦੇ ਆ, ਘੱਟ ਫਟਦੇ ਨੇ। ਹੁਣ ਜੀ ਆਪਾਂ ਬਾਹਾਂ ਤੇ ਗੁੰਮ ਲੈਸ ਲਾਉਣੀ ਦੱਸਾਂਗੇ ਤੁਹਾਨੂੰ। ਗੁੰਮ ਪਾਈਪਿੰਗ ਇੱਦਾਂ ਉੱਪਰ ਨੂੰ ਫੋਲਡ ਕਰ ਲੈਣਾ, ਫੋਲਡ ਕਰਕੇ ਸੈਂਟਰ 'ਚ ਇਹਦੇ ਵਿਚਾਲੇ ਆਪਾਂ ਲੈਸ ਧਰ ਲੈਣੀ ਆ। ਇੱਦਾਂ ਇਸ ਤਰ੍ਹਾਂ ਨੀਚੇ ਆਪਾਂ ਕੱਪੜੇ ਤੇ ਲੈਸ ਧਰ ਲਈ, ਉੱਪਰ ਜਿਹੜਾ ਆਪਾਂ ਕੱਪੜਾ ਉੱਪਰ ਨੂੰ ਫੋਲਡ ਕਰਕੇ ਉਹਦੇ ਉੱਪਰ ਸਿਲਾਈ ਲਗਾ ਲੈਣੀ ਆ। ਦੇਖੋ, ਇੱਦਾਂ ਫੋਲਡ ਕਰੀ ਜਾਣਾ ਤੇ ਇਹਦੇ ਉੱਪਰ ਆਪਾਂ ਸੈਂਟਰ 'ਚ ਲੈਸ ਧਰ ਕੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਆ। ਇਸ ਤੋਂ ਬਾਅਦ ਜੀ ਆਪਾਂ ਦੇਖੋ, ਇਹਦੀ ਫਿਟਿੰਗ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਤੁਹਾਨੂੰ ਬਾਂਹ ਦੱਸਾਂਗੇ ਵੀ ਆਪਾਂ ਬਾਂਹ ਕਿੱਦਾਂ ਅਟੈਚ ਕਰਨੀ ਆ। ਆ ਦੇਖੋ ਜੀ, ਆਪਾਂ ਬਾਂਹ ਦੀ ਸਿਲਾਈ ਲਗਾ ਲਈ। ਬਾਂਹ ਦੀ ਸਿਲਾਈ ਲਗਾਉਣ ਤੋਂ ਬਾਅਦ ਆਹ ਆਪਣੀ ਫਿਟਿੰਗ ਵਾਲੀ ਸਿਲਾਈ ਆ ਤੇ ਆਹ ਆਪਣੀ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਆ ਜੀ। ਇਹਨਾਂ ਦੋਵਾਂ ਨੂੰ ਆਪਾਂ ਆਪਸ ਵਿੱਚ ਜੋੜ ਲੈਣਾ। ਇਸ ਤਰ੍ਹਾਂ ਆਪਸ 'ਚ ਜੋੜਨ ਤੋਂ ਬਾਅਦ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਤੇ ਜੀ ਸਾਈਡ ਸਿਲਾਈ ਆ ਹੁੰਦੀ ਹੈ ਜਿਹੜੀ ਆਪਣੀ ਕਮੀਜ਼ ਦੀ ਫਿਟਿੰਗ ਵਾਲੀ ਸਿਲਾਈ ਹੁੰਦੀ ਆ, ਇਹਨਾਂ ਦੋਵਾਂ ਨੂੰ ਆਪਸ ਵਿੱਚ ਜੋੜ ਕੇ ਆਪਾਂ ਸਿਲਾਈ ਲਗਾ ਲੈਣੀ ਆ। ਆ ਨੀਚੇ ਆਪਾਂ ਪੱਟੀ ਧਰ ਲੈਣੀ ਆ ਜਿਹੜੀ ਟਿਚ ਬਟਨ ਵਾਲੀ ਹੁੰਦੀ ਹੈਗੀ।
ਤੇ ਆਪਾਂ ਸਿਲਾਈ ਲਗਾ ਲੈਣੀ ਆ। ਇਹਦੀ ਜੀ ਕਟਿੰਗ ਦੀ ਵੀਡੀਓ ਪਾਈ ਹੋਈ ਹੈਗੀ। ਆਪਾਂ ਜਦੋਂ ਬਾਂਹ ਦੀ ਕਟਿੰਗ ਕਰਦੇ ਹਾਂ ਤਾਂ ਆਪਾਂ ਮੋਢਾ ਨਾਪ ਕੇ ਕਰਦੇ ਹਾਂ। ਇਸ ਤਰ੍ਹਾਂ ਮੋਢਾ ਨਾਪ ਕੇ ਬਾਂਹ ਦੀ ਕਟਿੰਗ ਕਰਨ ਦੇ ਨਾਲ ਸਿਲਾਈ ਲਗਾਉਣ ਟਾਈਮ ਕਦੇ ਵੀ ਬਾਂਹ ਦਾ ਕੱਪੜਾ ਵਾਧਾ ਘਟਦਾ ਨਹੀਂ ਹੈਗਾ। ਸਿਲਾਈ ਲੱਗ ਚੁੱਕੀ ਹੈ ਜੀ ਆਪਣੀ ਬਾਂਹ ਦੀ। ਹੁਣ ਆਪਾਂ ਜੀ ਆਪਣਾ ਘੇਰੇ ਦਾ ਡਿਜ਼ਾਈਨ ਤਿਆਰ ਕਰਾਂਗੇ। ਦੇਖੋ ਜੀ, ਆਪਾਂ ਦੋ ਇੰਚ ਚੌੜੀ ਪੱਟੀ ਤਿਆਰ ਕੀਤੀ ਹੈਗੀ। ਇਹਦੇ ਨੀਚੇ ਜੀ ਆਪਾਂ ਲੈਸ ਧਰ ਕੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਆ। ਦੇਖੋ ਜੀ, ਇਹ ਘੇਰੇ ਦਾ ਡਿਜ਼ਾਈਨ ਬਣਾਉਣ ਤੋਂ ਬਾਅਦ ਕਮੀਜ਼ ਤੇ ਤਰਪਾਈ ਕਰਕੇ ਆਪਣਾ ਜਿਹੜਾ ਕਮੀਜ਼ ਆ ਉਹ ਬਣ ਕੇ ਹੋ ਜਾਣਾ ਤਿਆਰ, ਤੇ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਵੀ ਆਪਣਾ ਕਮੀਜ਼ ਕਿੱਦਾਂ ਦਾ ਬਣਿਆ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe, ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰੀਆਂ ਜਿਹੜੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਜੀ ਦਿਲ ਤੋਂ ਧੰਨਵਾਦ। ਆ ਲਓ ਜੀ, ਆਪਣਾ ਸੂਟ ਹੋ ਗਿਆ ਤਿਆਰ। ਜ਼ਰੂਰ ਦੱਸਿਓ ਜੀ ਕਿੱਦਾਂ ਦਾ ਬਣਿਆ ਸੂਟ।